ਸਿੰਘਾ ਪਾਠ ਨਾ ਛੱਡਿਆ ਜਪਜੀ ਦਾ, ਸਿੰਘਾ ਪਾਠ ਨਾ ਛੱਡਿਆ ਜਪਜੀ ਦਾ, ਸਿੰਘਾ ਪਾਠ ਨਾ ਛੱਡਿਆ ਜਪਜੀ, ਸਿੰਘਾ ਪਾਠ ਨਾ ਛੱਡਿਆ। ਭਾਵੇਂ ਜ਼ਾਲਮ ਬੰਦ ਬੰਦ ਕੱਟਦੇ ਰਹੇ, ਸਿੰਘਾ ਪਾਠ ਨਾ ਛੱਡਿਆ ਜਪਜੀ ਦਾ, ਸਿੰਘਾ ਪਾਠ ਨਾ ਛੱਡਿਆ। ਭਾਵੇਂ ਜ਼ਾਲਮ ਬੰਦ ਬੰਦ ਕੱਟਦੇ ਰਹੇ, ਸਿੰਘਾ ਪਾਠ ਨਾ ਛੱਡਿਆ, ਸਿੰਘਾ ਪਾਠ ਨਾ ਛੱਡਿਆ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ, ਪੁਰਜਾ ਪੁਰਜਾ ਹੋ ਗਏ। ਸੋ ਭਾਈ ਮਣੀ ਸਿੰਘ ਦਾ ਅੱਜ ਵਾਲੇ ਦਿਨ ਬੰਦ ਬੰਦ ਕੱਟਿਆ ਗਿਆ, ਪਰ ਮੁਖੋਂ ਸੀ ਨਹੀਂ ਉਚਾਰੀ ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨ ਲਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਦਿੱਤੀ ਤੇ ਆਪਣੀ ਸਿੱਖੀ ਕਿੱਧਰ ਜਾ ਰਹੀ? ਸੋ ਗੁਰੂ ਪਿਆਰਿਓ, ਘਰਾਂ 'ਚ ਏਸੀ ਲੱਗੇ ਆ, ਵੱਡੇ ਵੱਡੇ ਕੂਲਰ ਲੱਗੇ ਆ, ਸੋ ਤਾਂ ਵੀ ਆਪਾਂ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ। ਤੇ ਉਹਨਾਂ ਦਾ ਬੰਦ ਬੰਦ ਕੱਟਿਆ ਗਿਆ, ਪਰ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਨਹੀਂ ਛੱਡਿਆ, ਭੋਗ ਪਾਇਆ ਸਾਰਾ। ਸੋ ਤਾਂ ਫਿਰ ਗੁਰੂ ਪਿਆਰਿਓ, ਸੋ ਸੱਚਖੰਡ ਪਿਆਨਾ ਕੀਤੇ ਆ, ਸੱਚਖੰਡ ਗਏ ਆ, ਸੋ ਸਾਰਾ ਭੋਗ ਪਾਇਆ ਜਪਜੀ ਸਾਹਿਬ ਦਾ ਭਾਈ ਮਣੀ ਸਿੰਘ ਜੀ ਨੇ। ਸੋ ਗੁਰੂ ਪਿਆਰਿਓ, ਅੱਜ ਆਪਾਂ ਵੇਖੋ ਆਪਣੀ ਸਿੱਖੀ ਠੇਕਿਆਂ 'ਤੇ ਰੁਲਦੀ ਫਿਰਦੀ। ਸੋ ਜਿਹੜਾ ਠੇਕੇ 'ਤੇ ਜਾ ਰਿਹਾ ਉਹ ਸਿੱਖੀ ਨੂੰ ਦਾਗ ਲਾ ਰਿਹਾ। ਸਿੱਖ ਹੋ ਕੇ ਜਿਹੜਾ ਗੁਰੂ ਦੀ ਨਹੀਂ ਮੰਨਦਾ ਨਾ, ਆਪਣੀ ਮਰਜ਼ੀ ਕਰਦਾ, ਨਸ਼ੇ ਕਰਦਾ, ਉਹ ਸਿੱਖੀ ਨੂੰ ਦਾਗ ਲਾਉਂਦਾ, ਮਾੜੇ ਕਰਮ ਕਰਦਾ ਜਦੋਂ। ਸੋ ਲੋਕ ਕਹਿੰਦੇ ਆ, ਫਿਰ ਕਹਿੰਦੇ ਵੇਖੋ ਇਹ ਗੁਰੂ ਦੇ ਸਿੱਖ ਕੀ ਕਰਦੇ ਫਿਰਦੇ। ਸੋ ਇਹ ਨੇ ਗੁਰੂ ਦੇ ਸਿੱਖ। ਸੋ ਨਾਲ ਗੁਰੂ ਦੀ ਵੀ ਬਦਨਾਮੀ ਹੁੰਦੀ। ਸੋ ਜਿਨ੍ਹਾਂ ਨੇ ਸਾਰਾ ਸਰਬੰਸ ਆਪਣੇ ਲਈ ਵਾਰ ਦਿੱਤਾ, ਚਾਰ ਲਾਲ ਵਾਰ ਦਿੱਤੇ। ਸੋ ਗੁਰੂ ਪਿਆਰੇ, ਕੀ ਮੁੱਲ ਪਾਇਆ ਆਪਾਂ ਉਹਨਾਂ ਕੁਰਬਾਨੀਆਂ ਦਾ? ਆਪਣੇ ਵਰਗਾ ਅਕ੍ਰਿਤ ਘਣ ਕੌਣ ਹੈ? ਸੋ ਜਿਸ ਗੁਰੂ ਨੇ ਸਭ ਕੁਝ ਆਪਣੇ ਤੋਂ ਵਾਰ ਦਿੱਤਾ, ਪਰ ਆਪਾਂ ਜੇ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਨਹੀਂ ਚੱਲਦੇ, ਫਿਰ ਆਪਣੇ ਵਰਗਾ ਦੁਨੀਆ 'ਤੇ ਹੋਰ ਕੋਈ ਅਕ੍ਰਿਤ ਘਣ ਨਹੀਂ ਹੋ ਸਕਦਾ। ਤੇ ਗੁਰੂ ਪਿਆਰਿਓ, ਧਰਤੀ ਨੂੰ ਸਿਰਫ ਅਕ੍ਰਿਤ ਘਣ ਹੀ ਭਾਰੇ ਲੱਗਦੇ ਆ।
ਨਾ ਉਹਨੂੰ ਪਹਾੜ ਭਾਰੇ ਲੱਗਦੇ ਆ, ਨਾ ਦਰਖਤਾਂ ਦਾ ਭਾਰ ਲੱਗਦਾ, ਨਾ ਜੀਵ ਜੰਤੂਆਂ ਦਾ ਭਾਰ ਲੱਗਦਾ। ਸਿਰਫ ਧਰਤੀ ਨੂੰ ਗੁਰਬਾਣੀ ਪੜ੍ਹੋ, ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹੋ, ਫਿਰ ਪਤਾ ਲੱਗਦਾ ਧਰਤੀ ਕਹਿੰਦੀ ਮੈਨੂੰ ਸਿਰਫ ਅਕ੍ਰਿਤ ਘਣ ਭਾਰੇ ਲੱਗਦੇ ਆ, ਜਿਹੜੇ ਕਿਸੇ ਦੇ ਕੀਤੇ ਹੋਏ ਪਰਉਪਕਾਰ ਨੂੰ ਭੁਲਾ ਦਿੰਦੇ। ਤੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਉਪਕਾਰਾਂ ਨੂੰ ਭੁਲਾ ਕੇ ਠੇਕਿਆਂ ਤੇ ਜਾ ਰਹੇ ਹਾਂ, ਨਸ਼ੇ ਕਰ ਰਹੇ ਹਾਂ, ਮਾੜੇ ਕਰਮ ਕਰ ਰਹੇ ਹਾਂ। ਤੇ ਗੁਰੂ ਪਿਆਰੇ ਲੋਕ ਫਿਰ ਕਹਿੰਦੇ ਆ, ਵੇਖੋ ਗੁਰੂ ਦੇ ਸਿੱਖ ਕੀ ਕਰਦੇ ਫਿਰਦੇ। ਸੋ ਨਾਲ ਗੁਰੂ ਦੀ ਵੀ ਬਦਨਾਮੀ ਹੁੰਦੀ। ਸੋ ਇਸ ਕਰਕੇ ਵੇਖੋ ਝਾਤ ਮਾਰ ਕੇ ਭਾਈ ਮਨੀ ਸਿੰਘ ਦੇ ਜੀਵਨ ਵੱਲ। ਸੋ ਗੁਰੂ ਪਿਆਰਿਓ, ਬੜਾ ਵੱਡਾ ਸਿਦਕ ਮਿਲਦਾ, ਧਰਵਾਸ ਮਿਲਦਾ ਮਨ ਨੂੰ ਕਿ ਧੰਨ ਹੈ ਗੁਰੂ ਦੇ ਪਿਆਰਿਆ ਭਾਈ ਮਨੀ ਸਿੰਘ ਜੀ, ਜਿਨ੍ਹਾਂ ਬੰਦ ਬੰਦ ਕਟਵਾ ਲਿਆ ਪਰ ਮੁਖੋਂ ਸੀ ਨਹੀਂ ਉਚਾਰੀ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਦਿੱਤੀ। ਸੋ ਇਦਾਂ ਦੇ ਯੋਧਿਆਂ ਦੇ ਜੇ ਆਪਾਂ ਜੀਵਨ ਪੜ੍ਹੀਏ, ਵਿਚਾਰੀਏ, ਆਪਣੇ ਬੱਚਿਆਂ ਨੂੰ ਸੁਣਾਈਏ, ਤੇ ਆਪਣੇ ਬੱਚਿਆਂ ਦੇ ਅੰਦਰ ਵੀ ਜਜ਼ਬਾ ਭਰੇਗਾ ਸਿੱਖੀ ਨੂੰ ਕਮਾਉਣ ਦਾ। ਤੇ ਜੇ ਮਾਂ ਆਪ ਹੀ ਵਲੋਗ ਦੇਖੀ ਜਾਂਦੀ ਭੈੜੇ ਪੁੱਠੇ ਸਿੱਧੇ, ਸੋ ਗੁਰੂ ਪਿਆਰਿਓ ਫਿਰ ਬੱਚੇ ਜਿਹੜੇ ਆ ਨਾ ਉਹ ਭਾਈ ਮਨੀ ਸਿੰਘ ਵਰਗੇ, ਭਾਈ ਬਾਬਾ ਦੀਪ ਸਿੰਘ ਵਰਗੇ ਨਹੀਂ, ਉਹ ਤੇ ਕਾਰਟੂਨ ਪੈਦਾ ਹੋਣਗੇ। ਉੱਦਾਂ ਹੀ ਐਕਸ਼ਨ ਕਰਦੇ ਆ ਕਾਰਟੂਨਾਂ ਵਾਲੇ। ਵੇਖ ਲਓ ਜਿਹੜੇ ਮਾਵਾਂ ਆਪ ਵਲੋਗ ਦੇਖਦੀਆਂ ਭੈੜੇ ਪੁੱਠੇ ਸਿੱਧੇ, ਉਹਨਾਂ ਦੇ ਬੱਚੇ ਭਾਈ ਮਨੀ ਸਿੰਘ ਵਰਗੇ ਥੋੜ੍ਹੀ ਆ, ਕਾਰਟੂਨ ਹੈ। ਫਿਰ ਕਾਰਟੂਨ ਤੇ ਫਿਰ ਕਾਰਟੂਨ ਵਾਲੇ ਕੰਮ ਕਰਨਗੇ। ਸੋ ਵੇਖ ਲਓ ਹੁਣ ਕਾਰਟੂਨ ਜੰਮਣੇ ਆ ਕਿ ਬਾਬਾ ਦੀਪ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗੇ ਯੋਧੇ ਜੰਮਣੇ, ਮਰਜ਼ੀ ਆਪਣੀ। ਸੋ ਜੈਸਾ ਸੇਵੇ ਤੈਸੋ ਹੋਵੇ। ਮਹਾਰਾਜ ਕਹਿੰਦੇ ਜਿਵੇਂ ਦਾ ਬੰਦਾ ਧਿਆਨ ਧਰਦਾ ਨਾ, ਸੋ ਜਿਵੇਂ ਦੀ ਸੇਵਾ ਕਰੇਗਾ ਉਵੇਂ ਦਾ ਉਹਨੂੰ ਫਲ ਮਿਲ ਜਾਣਾ। ਚੰਗੇ ਦਾ ਚੰਗਾ ਫਲ ਹੈ, ਮਾੜਾ ਕਰਾਂਗੇ ਤੇ ਮਾੜਾ ਫਲ ਮਿਲਣਾ ਹੀ ਮਿਲਣਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ।